ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਦੀ ਕਿਰਪਾ ਹੋਈ, ਅਸੀਂ ਇੱਕ ਵਾਰ ਲਹਿਰਾ ਗਾਗਾ ਤੋਂ ਅਲਕਵਾਸ ਰੋਡ ਤੇ ਜਾ ਰਹੇ ਸੀ ਸਾਡੇ ਪ੍ਰਧਾਨ ਸਾਹਿਬ, ਤੇ ਅਸੀਂ ਬਹੁਤ ਵਧੀਆ ਗੁਰੂ ਮਹਾਰਾਜ ਜੀ ਦੇ ਜੋ ਬੈੱਡ ਬਣੇ ਹੋਏ ਦੇਖੇ ਸੱਚਖੰਡ ਵਾਸਤੇ, ਭਾਈ ਨਿਰਮਲ ਸਿੰਘ ਫਰਨੀਚਰ ਹਾਊਸ, ਜਿਨ੍ਹਾਂ ਦੇ ਵੱਲੋਂ ਸਾਡੇ ਮਨ ਵਿੱਚ ਆਇਆ ਕਿ ਆਪਾਂ ਵੀ ਇਹੋ ਜਿਹਾ ਬੈੱਡ ਗੁਰੂ ਸਾਹਿਬ ਵਾਸਤੇ ਬਣਾਈਏ। ਸੋ ਜਦੋਂ ਕਮੇਟੀ ਦੇ ਨਾਲ ਸਲਾਹ ਕੀਤੀ, ਸਾਰੇ ਗੁਰੂ ਪਿਆਰਿਆਂ ਨੇ ਬਹੁਤ ਵਧੀਆ ਫੋਟੋਆਂ ਵਗੈਰਾ ਵੀ ਦੇਖੀਆਂ, ਦਿਖਾ ਕੇ ਵੀ ਲਿਆਏ, ਸਭ ਨੂੰ ਵਧੀਆ ਲੱਗਿਆ। ਸੋ ਅਸੀਂ ਵਿਚਾਰ ਕੀਤੀ ਕਿ ਜਗ੍ਹਾ ਵੀ ਥੋੜ੍ਹੀ ਹੈ, ਉਸ ਹਿਸਾਬ ਨਾਲ ਇੱਥੇ ਕਿਵੇਂ ਸੈੱਟ ਆਊਗਾ। ਤਾਂ ਇਹਨਾਂ ਗੁਰੂ ਪਿਆਰਿਆਂ ਨੂੰ ਅਸੀਂ ਲਿਆ ਕੇ ਜਗ੍ਹਾ ਦਿਖਾਈ, ਤਾਂ ਬਹੁਤ ਸੋਹਣਾ ਵਧੀਆ ਬੈੱਡ ਜੋ ਅਸੀਂ ਚਾਹੁੰਦੇ ਸੀ, ਉਹੋ ਜਿਹਾ ਇਹਨਾਂ ਨੇ ਬਣਾ ਕੇ ਦਿੱਤਾ। ਸੋ ਬਹੁਤ ਧੰਨਵਾਦ ਹੈ ਨਿਰਮਲ ਫਰਨੀਚਰ ਹਾਊਸ।